ਸੰਜੀਵ ਸ਼ਰਮਾ ਜੀ ਮੈਂ ਇੱਥੇ ਨੋਡਲ ਅਫਸਰ ਲੱਗਿਆ ਜੀ ਇਲੈਕਸ਼ਨ ਦੇ ਵਿੱਚ ਅਸੀਂ ਸਰ ਕੀ ਪ੍ਰੋਸੀਜਰ ਜਿਹੜਾ ਕਿ ਡਿਊਟੀ ਜਿਹੜੇ ਨਹੀਂ ਕਰ ਰਹੇ ਸਰ ਜਿਹੜੇ ਡਿਊਟੀ ਨਹੀਂ ਕਰ ਰਹੇ ਨੇ ਉਹਨਾਂ ਨੂੰ ਜੋ ਚੋਣ ਆਯੋਗ ਦੀਆਂ ਗਾਈਡਲਾਈਨਸ ਨੇ ਉਹਦੇ ਅਕੋਰਡਿੰਗ ਫਿਰ ਅਗਲੀ ਜਿਹੜੀ ਪੁਲਿਸ ਕਾਰਵਾਈ ਲਈ ਉਹ ਜਿਹੜੀ ਰਿਪੋਰਟਿੰਗ ਸਾਡੇ ਸਾਹਮਣੇ ਕਰਨਗੇ ਏ ਆਦਲ ਸਾਹਿਬ ਉਹ ਫਿਰ ਥਰੂ ਹੋ ਜਾਏਗੀ ਕਿਉਂਕਿ ਅਸੀਂ ਪਾਰਟੀਆਂ ਦੇ ਮੁਕੰਮਲ ਬਾਈ ਹੁਕ ਐਂਡ ਟੂਕ ਹਾਲਤ ਦੇ ਵਿੱਚ ਕਰਨੀਆਂ ਕਿਉਂਕਿ ਇਹ ਜਿਹੜਾ ਚੋਣਾਂ ਦਾ ਕੰਮ ਹੈ ਇਹ ਕਿਸੇ ਵੀ ਸਟੇਜ ਦੇ ਉੱਤੇ ਰੁਕ ਨਹੀਂ ਸਕਦਾ ਤੇ ਨਾ ਹੀ ਇਹਦੇ ਵਿੱਚ ਕੋਈ ਕੁਤਾਈ ਬਰਦਾਸ਼ਤ ਕੀਤੀ ਜਾ ਸਕਦੀ ਹੈ। ਉਹ ਤਾਂ ਕਿਨੇ ਲੋਕਾਂ ਦੇ ਪੂਰੇ ਪੈਂਡਰ ਦੇ। ਦੇਖੋ ਜੀ 2 ਤੋਂ 3 ਬੰਦੇ ਮਿਸਿੰਗ ਸੀ ਉਹਦੇ ਚ ਇੱਕ ਬੰਦੇ ਨੇ ਰੋਟਿੰਗ ਕੀਤੀ ਆ ਤੇ ਇੱਕ ਬੰਦੇ ਦੀ ਬਾਜੂ ਫ੍ਰੈਕਚਰ ਹੈ ਤੇ ਹੁਣ ਉਹਦੀ ਜੋ ਵੀ ਮੈਡੀਕਲ ਜਿਹੜੀ ਰਿਪੋਰਟ ਦੇਖ ਕੇ ਵੀ ਅਗਲੀ ਕੱਲ ਵੀ ਸ਼ੁਰੂ ਕਰਾਂਗੇ ਉਹਦੇ ਹਿਸਾਬ ਨਾਲ ਅਪੀਲ ਕਰਨਾ ਚਾਹੋਗੇ ਤੁਸੀਂ? ਮੈਂ ਅਪੀਲ ਹੀ ਕਰਾਂਗਾ ਜੀ ਵੈਸੀ ਵੀ EMPLOYEES ਐ ਇਹ ਸਾਰੇ EMPLOYEES ਨੇ ਛੋਟੇ ਛੋਟੇ ਬੱਚੇ ਵਾਲੀ ਲੇਡੀਆਂ ਸੀ ਡਿਊਟੀ ਦੇਣ ਆਈਆਂ ਨੇ ਤੇ ਅਸੀਂ ਕਿਉਂ ਇਸ ਤਰ੍ਹਾਂ ਆਪਣੀ ਆਪਣੀ ਡਿਊਟੀ ਨੂੰ ਇਸ ਤਰ੍ਹਾਂ ਸਕਿਪ ਕਰਕੇ ਇੱਧਰ ਉੱਧਰ ਜਾਵੇ ਆ ਤੇ ਮੇਰੀ ਇਹ ਬੇਨਮਤਾ ਨਾਲ ਤੇ ਇੱਕ ਰਿਕੁਐਸਟ ਹੈ ਗੁਜਾਰਿਸ਼ ਹੈ ਵੀ ਆਪਣੀ ਡਿਊਟੀ ਤੇ ਪਹੁੰਚੇ ਇਹਨਾਂ ਨੂੰ ਸਾਡੇ ਲਿਖ ਕੇ ਦੇਣਗੇ ਵੀ ਇਹ ਆਪਣੀ ਡਿਊਟੀ ਨਹੀਂ ਪਹੁੰਚੇ ਉਹਨਾਂ ਦੇ ਖਿਲਾਫ ਇਲੈਕਸ਼ਨ ਕਮਿਸ਼ਨ ਦੇ ਹੁਕਮ ਅਨੁਸਾਰ ਰਵਿੰਦਰ ਕੌਰ ਨੈਰਮ ਦੇ ਡਾਇਰੈਕਟਿਵ ਅਫੀਸਰ ਨਰਮਨਰਾ ਸਮਾਗਮ ਨਹੀਂ ਹੈ ਵੀ ਤੋਹਾਰੋਂ 1 ਗਾਈਡਲਾਈਨਸ ਤੇ ਪਲੀਜ਼ ਗੋ ਟੂ 96 ਗਾਈਡਲਾਈਨਸ ਕੀ ਹੋਰ ਸੀ ਆ ਜਿੱਦਾਂ ਤੁਸੀਂ ਦੇਖ ਰਹੇ ਹੋ ਨਾ ਇੱਥੇ ਪਾਰਟੀਆਂ ਸਪੂਰੀਆਂ ਕਰਕੇ ਅਸੀਂ ਸੈਕਟਰ ਆਫੀਸਰਸ ਕੋ ਭੇਜ ਰਹੇ ਹਾਂ ਉਹ ਸਾਮਾਨ ਜਿਹੜਾ ਹੈ ਉਹ ਦੇ ਰਹੇ ਨੇ ਡਿਊਟੀ ਤੋਂ ਭਜ ਰਹੇ ਆ ਜੀ ਉਹਨਾਂ ਦੇ ਪਰਚਾ ਦਰਜ ਹੋ ਰਹੇ ਨਾਲ ਨਾਲ ਕੋਈ ਅਪੀਲ ਕਰਨਾ ਚਾਹੋਗੇ ਤੁਸੀਂ ਅਪੀਲ ਇਹ ਕਰਨਾ ਚਾਹੁੰਦੇ ਹਾਂ ਕਿ ਆਰਾਮ ਨਾਲ ਸਾਰੇ VOTING ਜਿਹੜੀਆਂ ਹੋਵੇ ਸੜੀ ਵਧੀਆ ਕੰਫਰਟੇਬਲੀ ਸਾਰੇ ਕਰਨ ਮੈਡਮ ਅਰਵਿੰਦਰ ਕੋ ਗਰਮੀ ਪਈ ਹੈ 21 ਨੰਬਰ ਤੋਂ ਉੱਠ ਕੇ ਸਟੇਜ ਤੇ ਗਰਮੀ ਤਾਂ ਸੀ ਦੇਖੋ ਜਿੰਨਾ ਕਰ ਸਕਦੇ ਆ ਬਾਕੀ ਕੁਦਰਤ ਹੈ কুলਰ ਲਾਏ ਹੋਏ ਨੇ ਪੱਖੇ ਚੱਲ ਰਹੇ ਨੇ ਚਲੋ ਅੱਜ ਥੋੜਾ ਮੌਸਮ ਵੀ ਠੀਕ ਹੈ ਤੇ ਜੋ ਗਰਮੀ ਹੈ ਉਹ ਤਾਂ ਹੈ ਹੀ ਹੈ। ਥੈਂਕ ਯੂ। ਲੋਕ ਸਭਾ ਦੇ ਇਲੈਕਸ਼ਨ ਨੇ ਅੰਮ੍ਰਿਤਸਰ ਜਿਲ੍ਹੇ ਵਿੱਚ ਚਾਰਜੀ ਕੋ ਲੋਕੀਂ ਕੀ ਪ੍ਰਬੰਧ ਕੀਤੇ। ਜੀ। ਸੋ ਹੁਣ ਦੇਖ ਰਹੇ ਹੋ ਤੁਸੀਂ ਵੀ ਲੋਕ ਸਭਾ ਇਲੈਕਸ਼ਨ ਦੇ ਸੀ ਅਜੋ ਫਾਈਨਲ ਫੇਸ ਦੇ ਵਿੱਚ ਆ ਗਏ ਆ। ਕੱਲ ਸਾਡਾ ਜਿਹੜਾ ਹੈਗਾ ਪੋਲਿੰਗ ਦਾ ਦਿਨ ਹੈ ਤੇ ਅੱਜ ਅਸੀਂ ਪੀ ਮਾਈਨਸ 1 ਡੇ ਤੇ ਪਾਰਟੀ ਸਾਰੀਆਂ ਸਾਡੀ ਡਿਸਪੈਚ ਹੋ ਰਹੀਆਂ ਨੇ ਸੋ ਅੱਜ ਦਾ ਦਿਨ ਇੱਕ ਬਹੁਤ ਵੱਡਾ ਦਿਨ ਹੁੰਦਾ ਹੈ ਜਿਸ ਦਿਨ ਅਸੀਂ ਤਕਰੀਬਨ 20000 ਤੋਂ ਪਲੱਸ ਮੁਲਾਜ਼ਮ ਨੂੰ ਅਸੀਂ ਡਿਸਪੈਚ ਕਰਾਂਗੇ ਆਪਣੀ ਆਪਣੀ ਲੋਕੇਸ਼ਨ ਤੇ ਤੇ ਸਾਡੇ ਜ਼ਿਲ੍ਹੇ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਟੋਟਲ 2134 ਬੂਥ ਨੇ ਐਂਡ ਜਿਹੜੇ ਬੂਥਾਂ ਦੀ ਲੋਕੇਸ਼ਨ ਹੈ ਉਹ 1121 ਲੋਕੇਸ਼ਨ ਤੇ ਇਹ 2134 ਟੋਟਲ ਬੂਥ ਨੇ ਜਿਹਦੇ ਵਿੱਚੋਂ ਲਗਭਗ ਜਿਹੜੇ ਹੈਗੇ 1700 ਬੂਥ ਉਹ ਅੰਮ੍ਰਿਤਸਰ ਪਾਰਲੀਮੈਂਟਰੀ ਕੰਸਟੀਟੂਐਂਸੀ ਦੇ ਨੇ ਤੇ ਜਿਹੜਾ ਸਾਡਾ ਜੰਡਿਆਲਾ ਤੇ ਬਾਬਾ ਬਕਾਲਾ ਦਾ ਜਿਹੜਾ ਅਸੈਂਬਲੀ ਸੈਗਮੈਂਟ ਹੈ ਉਹ ਖਡੂਰ ਸਾਹਿਬ ਪਾਰਲੀਮੈਂਟਰੀ ਕੰਸਟੀਟੂਐਂਸੀ ਦਾ ਹਿੱਸਾ ਹੈ ਬਟ ਇਹਨਾਂ ਦੇ ਵਿੱਚ ਸਟਾਫ ਦੇਣਾ ਸਾਰਾ ਡਿਪਲੋਇਮੈਂਟ ਕਰਨਾ ਉਹ ਬਤੌਰ ਡਿਸਟ੍ਰਿਕਟ ਮੈਜਿਸਟਰੇਟ ਸਾਨੂੰ ਹੀ ਕਰਨਾ ਪੈਂਦਾ ਸੋ ਇਹ ਅੱਜ ਸਾਰੀ ਪਾਰਟੀਆਂ ਡਿਸਪੈਚ ਹੋ ਰਹੀਆਂ ਨੇ ਤੇ ਤਕਰੀਬਨ ਮੈਂ ਸਮਝਦਾ 10000 ਦੇ ਆਸ-ਪਾਸ ਤੇ ਸਾਡੇ ਜਿਹੜੇ ਮੁਲਾਜ਼ਮ ਹੈ ਉਹ ਚੋਣ ਡਿਊਟੀ ਬਤੌਰ ਪੋਲਿੰਗ ਸਟਾਫ ਬਤੌਰ ਪ੍ਰੈਸਾਈਡਿੰਗ ਅਫੀਸਰ ਅਸਿਸਟੈਂਟ ਪ੍ਰੈਸਾਈਡਿੰਗ ਅਫਸਰ ਹੀ ਦੇਣਗੇ ਉਸ ਤੋਂ ਇਲਾਵਾ ਵੀ ਤਕਰੀਬਨ 10000 ਲੋਕ ਹੋਰ ਵੀ ਅੰਡਰ ਵੇਰੀਅਸ ਕਪੈਸਿਟੀ ਬੀਐਲਓ ਹੋ ਗਏ ਤੁਹਾਡੇ 2000 ਤੋਂ ਉੱਤੇ ਬੀਐਲਓ ਹੋ ਗਏ ਮਾਈਕਰੋਬਜ਼ਰਵਰ ਹੋ ਗਏ ਜਿਨ੍ਹਾਂ ਨੇ ਤੁਹਾਡੇ ਸੋਨ ਸੀਨੀਅਰ ਸਿਟੀਜ਼ਨ ਅਤੇ ਦੇ ਪੀ ਡਬਲਯੂ ਡੀ ਇਲੈਕਟਰਸ ਨੇ ਉਹਨਾਂ ਨੂੰ ਅਸਿਸਟ ਕਰਨ ਲਈ ਅਸੀਂ ਵੋਲੰਟੀਅਰਸ ਵੀ ਰੱਖੇ ਆ ਹਰੇਕ ਬੂਥ ਲੋਕੇਸ਼ਨ ਦੇ ਉੱਤੇ 휠 ਚੇਅਰਸ ਲੈ ਕੇ ਤਾਂ ਕਿ ਉਹਨਾਂ ਨੂੰ ਅਸਿਸਟ ਕਰਨ ਸਕਣ ਕੋਈ ਵੀ ਇੱਕ ਵੱਡਾ ਅਮਲਾ ਹੁੰਦਾ ਸਾਡੇ ਸਾਰੇ ਬੂਥਾਂ ਦੇ ਉੱਤੇ ਆਸ਼ਾ ਵਰਕਰਸ ਵੀ ਅਸੀਂ ਬਿਠਾਏ ਨਹੀਂ ਕਿਉਂਕਿ ਇਸ ਟਾਈਮ ਹੀਟ ਵੇਵ ਦਾ ਬੜਾ ਪ੍ਰਕੋਪ ਹੈ ਹੀਟ ਵੇਵ ਕਰਕੇ ਅਸੀਂ ਹਰੇ ਬੂਥ ਤੇ ਇਨਸ਼ੋਰ ਕੀਤਾ ਵੀ ਆਸ਼ਾ ਵਰਕਰ ORS ਗੋਲ ਵਗੈਰਾ ਲੈ ਕੇ ਉੱਥੇ ਸਟੇਸ਼ਨ ਡਰੈਂਡ ਫਰਸਟ ایڈ ਕਿਟ ਦੇ ਨਾਲ ਤੇ ਉਹਨਾਂ ਦੇ ਉੱਤੇ ਸੁਪਰਵਾਈਜ਼ਰੀ ਡਾਕਟਰਸ ਦੀ ਵੀ ਡਿਊਟੀ ਲਗਾਈ ਹੈ ਤਾਂ ਕਿ ਅਗਰ ਕੋਈ ਜ਼ਿਆਦਾ ਸੀਰੀਅਸ ਹੋ ਜਾਂਦਾ ਕਿਥੇ ਡ੍ਰਿਪ ਲਗਾਨੀ ਪੈ ਜਾਵੇ ਤੇ ਉਹ ਵੀ ਸਾਡੇ ਉਪਤਾ ਪ੍ਰਬੰਧ ਨੇ ਐਂਡ ਹਰੇਕ ਬੂਥ ਦੇ ਉੱਤੇ ਅਸੀਂ ਇਨਸ਼ੋਰ ਕਰਾ ਰਹੇ ਹਾਂ ਵੀ ਸ਼ੇਡ ਦਾ ਪੀਣ ਨਾਲੇ ਪਾਣੀ ਦਾ ਰੈਂਪ ਵਗੈਰਾ ਦਾ ਸਾਰੀ ਬੇਸਿਕ ਫੈਸਿਲਿਟੀਆਂ ਉਪਲਬਧ ਹੋਣ ਉੱਥੇ ਵੀ ਹਦਾਇਤ ਦਿੱਤੀਆਂ ਨੇ ਵੀ ਸਾਡੇ ਸੀਨੀਅਰ ਸਿਟੀਜ਼ਨ ਦਿਵਿਆਂਗ ਵੋਟਰਸ ਨੂੰ ਸਪੈਸ਼ਲ ਅਸਿਸਟੈਂਸ ਦੇ ਨਾਲ ਪ੍ਰਾਇੋਰਟੀ ਦੇ ਉੱਤੇ VOTING ਕਰਾਈ ਜਾਵੇ ਤੇ ਜਿੱਥੇ-ਜਿੱਥੇ ਵੀ ਸਾਡੇ ਕੋਲ ਕੋਈ ਸ਼ੇਡ ਦਾ ਪ੍ਰਬੰਧ ਨਹੀਂ ਹੈ ਤੋਂ ਹੀਟ ਵੇਵ ਕਾਫੀ ਹੈ ਤੇ ਅਸੀਂ ਇਨਸ਼ੋਰ ਕਰਾ ਰਹੇ ਹਾਂ ਵੀ ਉੱਥੇ ਸਾਡੇ ਟੈਂਟ ਲੱਗੇ ਹੋਣ ਤਾਂ ਕਿ ਐਟ ਲੀਸਟ ਟੈਂਟ ਦੇ ਉੱਤੇ ਅੰਦਰ ਸ਼ੇਡ ਦਾ ਜ਼ਰੂਰ ਪ੍ਰਬੰਧ ਹੋਵੇ ਹਰੇਕ ਬੂਥ ਦੇ ਉੱਤੇ ਤੇ ਇਸ ਤੋਂ ਇਲਾਵਾ ਅਸੀਂ ਦੇਖ ਰਹੇ ਹਾਂ ਕਿ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗੀ ਖਾਸ ਕਰ ਕਾਨੂੰਨ ਦੀ ਵਿਵਸਥਾ ਨੌਂ ਐਂਡ ਆਰਡਰ ਨੂੰ ਦੇਖਦੇ ਹੋਏ ਸਭ ਤੋਂ ਵੱਡਾ ਅਸੀਂ ਪੂਰੇ ਪੰਜਾਬ ਦੇ ਵਿੱਚ ਵੈਬਕਾਸਟਿੰਗ ਕੰਟਰੋਲ ਰੂਮ ਬਣਾਇਆ ਹੈ ਇੱਥੇ ਅੰਮ੍ਰਿਤਸਰ ਦੇ ਵਿੱਚ ਕਿਉਂਕਿ 2134 ਦੇ 2134 ਬੂਥਾਂ ਦੇ ਉੱਤੇ ਵੈਬਕਾਸਟਿੰਗ ਦੇ ਨਾਲ ਕੈਮਰੇ ਅੰਦਰ ਲੱਗੇ ਹੋਏ ਕੈਮਰੇ ਦੀ ਫੀਡ ਸਾਡੇ ਕੋਲ ਆਏਗੀ ਤੇ ਹੁਣ 2134 ਕੈਮਰੇਜ਼ ਨੂੰ ਮਾਨੀਟਰ ਕਰਨ ਲਈ ਸਾਨੂੰ ਇੱਕ ਵੱਡੀ ਟੀਮ ਚਾਹੀਦੀ ਹੈ ਤੇ ਅਸੀਂ 200 ਵੋਲੰਟੀਅਰਸ ਵੱਖ-ਵੱਖ ਕਾਲਜੇਸ ਤੋਂ ਉਹਨਾਂ ਦੇ ਲੈਪਟਾਪ ਉਹਨਾਂ ਦੇ ਪੀਸੀ ਦਾ ਸੈਟਅਪ ਕੀਤਾ ਹੈ ਵੈਬਕਾਸਟਿੰਗ ਕੰਟਰੋਲ ਰੂਮ ਦੇ ਵਿੱਚ ਜਿੱਥੋਂ ਅਸੀਂ ਬੜੀ ਪੈਨੀ ਨਜ਼ਰ ਰੱਖਾਂਗੇ ਸਾਰੇ ਬੂਥ ਦੇ ਉੱਤੇ ਕੋਈ ਵੀ ਜੇਕਰ ਕੋਈ ਹਰਕਤ ਹੋਏਗੀ ਕਿਸੇ ਬੂਥ ਦੇ ਵਿੱਚ ਉਹਦੀ ਰਿਕਾਰਡਿੰਗ ਕੀਤੀ ਜਾਵੇਗੀ ਤੇ ਉਹਨੂੰ ਅਸੀਂ ਯੂਜ਼ ਕਰਾਂਗੇ ਫੋਰ ਲੋਜਿੰਗ ਆਫ ਐਫਆਇਰ ਜੇਕਰ ਕੁਝ ਇਸ ਤਰੀਕੇ ਦੀ ਘਟਨਾ ਸਾਡੇ ਨੋਟਿਸ ਦੇ ਵਿੱਚ ਆਂਦੀ ਹੈ ਸੋ ਵੈਬਕਾਸਟਿੰਗ ਦੇ ਉੱਤੇ ਬੜੀ ਹੈ ਸਾਡੇ ਕੋਲ ਜਿਹੜੀ ਹੈ ਪੁਲਿਸ ਦੀ ਸਾਰੀ ਪੈਟਰੋਲਿੰਗ ਪਾਰਟੀ ਸਾਡੇ ਸੈਕਟਰ ਮੈਜਿਸਟ੍ਰੇਟ ਦੇ ਨਾਲ ਲਿੰਕ ਆ ਗਏ ਸੋ ਹਰੇਕ 10 15 ਬੂਥ ਦੇ ਉੱਤੇ ਪੁਲਿਸ ਦੀ ਪੈਟਰੋਲਿੰਗ ਪਾਰਟੀ ਰਹੇਗੀ ਉਸ ਤੋਂ ਇਲਾਵਾ ਜਿਹੜਾ ਸੈਕੰਡ ਰਿਸਪੌਂਡਰ ਹੈ ਐਸਐਚਓ ਲੈਵਲ ਤੇ ਥਰਡ ਰਿਸਪੌਂਡਰ ਡੀਐਸਪੀ ਲੈਵਲ ਤੇ ਐਂਡ ਇਨ ਫੈਕਟ ਰਿਜ਼ਰਵ ਵੀ ਜਿਹੜੀ ਹੈ ਸਾਡੇ ਕੋਲ ਤਕਰੀਬਨ 25 ਪੈਰਾਮਿਲਟਰੀ ਫੋਰਸ ਦੀ ਕੰਪਨੀ ਆਈਆਂ ਨੇ ਜਿਸ ਤੋਂ 13 ਰੂਰਲ ਏਰੀਆ ਦੇ ਵਿੱਚ ਨੇ ਐਂਡ 12 ਪੈਰਾਮਿਲਿਟਰੀ ਫੋਰਸ ਦੀ ਕੰਪਨੀ ਸਾਡੀ ਕਮਿਸ਼ਨਰੇਟ ਏਰੀਆ ਦੇ ਵਿੱਚ ਮੁਸਤੈਦ ਰਹਿਣਗੇ ਤਾਂਕਿ ਕੋਈ ਵੀ ਲੌਂਡ ਆਰਡਰ ਦੀ ਸਿਚੁਏਸ਼ਨ ਨੂੰ ਅਸੀਂ ਪ੍ਰੌਂਪਟਲੀ ਡੀਲ ਕਰ ਸਕੀਏ ਇਸ ਤੋਂ ਇਲਾਵਾ ਅਸੀਂ ਕਾਫੀ ਮਾਡਲ ਪੋਲਿੰਗ ਸਟੇਸ਼ਨ ਵੀ ਬਣਾ ਰਹੇ ਹਾਂ ਹਰੇਕ ਅਸੈਂਬਲੀ ਕੌਨਸਟਿਟੂਐਂਸੀ ਦੇ ਵਿੱਚ 10-10 ਮੋਲਿੰਗ ਪੋਲਿੰਗ ਸਟੇਸ਼ਨ ਬਣ ਰਹੇ ਨੇ ਸੋ 110 ਮਾਡਲ ਪੋਲਿੰਗ ਸਟੇਸ਼ਨ ਆਪਾਂ ਬਣਾ ਰਹੇ ਜਿੱਥੇ ਗੁਬਾਰਿਆਂ ਨਾਲ ਹੋਰ ਜਿਹੜਾ ਹੈਗਾ ਉਹਨਾਂ ਦੇ ਬਿਊਟੀਫਿਕੇਸ਼ਨ ਦੇ ਅਰੇਂਜਮੈਂਟ ਕੀਤੇ ਨੇ ਇੱਕ ਅਸੀਂ ਸੁਪਰ ਮਾਡਲ ਪੋਲਿੰਗ ਸਟੇਸ਼ਨ ਬਣਾ ਰਹੇ ਹਾਂ ਐਸ ਐਲ ਭਵਨ ਸਕੂਲ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਿੱਥੇ ਤਾਂ ਨੈਕਸਟ ਲੈਵਲ ਦੇ ਅਰੇਂਜਮੈਂਟ ਹੋਣਗੇ ਵੀ ਸਾਰੇ ਵੋਟਰਸ ਨੂੰ ਅਸੀਂ ਉੱਥੇ ਰਿਫਰੈਸ਼ਮੈਂਟ ਦਵਾਂਗੇ ਵੇਰਕਾ ਦੀ ਲੱਸੀ ਪਿਲਾਵਾਂਗੇ ਢੋਲੀ ਨਾਲ ਸਵਾਗਤ ਕਰਾਂਗੇ ਸੋ ਐਂਡ ਉਸ ਤੋਂ ਬਾਅਦ ਜਿਹੜਾ ਹੈ ਨੇਲ ਆਰਟ ਕੀਤੀ ਜਾਏਗੀ ਕਈ ਤੇ ਬੁੱਕਸਟੋਰ ਵੀ ਬਣੇ ਜਾਏਗੇ ਕੁਝ ਕੁ ਵਿਜ਼ਿਟਰਸ ਨੂੰ ਅਸੀਂ ਕੰਪਲੀਮੈਂਟਰੀ ਬੁੱਕਸ ਵੀ ਦਵਾਵਾਂਗੇ ਸੋ ਇਸ ਟਾਈਪ ਦੇ ਸਾਰੇ ਅਸੀਂ ਕਰ ਰਹੇ ਹਾਂ ਤਾਂ ਕਿ ਅਸੀਂ ਪੂਲ ਪਰਸੈਂਟੇਜ ਵਧਾ ਸਕੀਏ ਐਂਡ ਇੱਕ ਫੈਸਟਿਵ ਮਾਹੌਲ ਬਣਾਈਏ ਸੋ ਇਹ ਸਾਰੇ ਜਿਹੜੇ ਹੈਗੇ ਬ੍ਰਾਡਲੀ ਸਾਡੇ ਪ੍ਰਬੰਧ ਨੇ ਐਂਡ ਮੈਂ ਸਾਰੇ ਵੋਟਰਸ ਨੂੰ ਅਪੀਲ ਕਰਦਾ ਬਤੌਰ ਡਿਸਟ੍ਰਿਕਟ ਮੈਜਿਸਟਰੇਟ ਕਿ ਆਪਾਂ ਪਿਛਲੀ ਬਾਰ ਸਾਡਾ ਲੋਕ ਸਭਾ ਦੇ ਵਿੱਚ ਪੋਲ ਪਰਸੈਂਟੇਜ ਸਾਡੀ 57% ਸੀਗੀ ਇਸ ਬਾਰ ਮੈਂ ਆਸ ਰੱਖਦਾ ਕਿ ਅਸੀਂ ਇਸ ਬਾਰ 70 ਪਾਰ ਦਾ ਜਿਹੜਾ ਸਾਡਾ ਸੀਓ ਆਫਿਸ ਵੱਲੋਂ ਸਾਨੂੰ ਟੀਚਾ ਦਿੱਤਾ ਹੋਇਆ ਉਹ ਕਰੀਏ ਮੈਂ ਆਪਣੀ ਵੋਟ ਵੀ ਜਲੰਧਰ ਤੋਂ ਅਮ੍ਰਿਤਸਰ ਸ਼ਿਫਟ ਕਰਾ ਲਈ ਐਂਡ ਸਵੇਰੇ 7 ਵਜੇ ਮੈਂ ਤੇ ਆਪਣੇ ਪਰਿਵਾਰ ਦੇ ਨਾਲ ਉੱਥੇ ਬੂਥ ਤੇ ਹੀ ਹੋਵਾਂਗਾ ਐਂਡ ਵੋਟ ਪਾਣ ਲਈ ਸੋ ਮੈਂ ਸਾਰੇ ਅੰਮ੍ਰਿਤਸਰ ਨਿਵਾਸੀਆਂ ਨੂੰ ਵੀ ਅਪੀਲ ਕਰਾਂਗਾ ਵੀ ਤੁਸੀਂ ਵੀ ਆ ਕੇ ਵੋਟ ਪਾਈਏ ਐਂਡ ਕਿਉਂਕਿ ਜਿਹੜਾ ਇਹ ਡਿਸੀਜਨ ਹੈ ਇਹ ਸਾਨੂੰ 5 ਸਾਲ ਇੰਪੈਕਟ ਕਰਦਾ ਇੱਕ ਦਿਨ ਦਾ ਡਿਸੀਜਨ ਤੇ ਇਸ ਨੂੰ ਆਪਾਂ ਜ਼ਰੂਰ ਇਹਨੂੰ ਛੁੱਟੀ ਦਾ ਦਿਨ ਨਾ ਸਮਝ ਕੇ ਆਪਾਂ ਇੱਕ ਜ਼ਿੰਮੇਵਾਰੀ ਦਾ ਦਿਨ ਸਮਝੀਏ ਸਾਰੇ ਵੋਟ ਪਾਈਏ ਕੈਂਡੀਡੇਟਸ ਵੱਲੋਂ ਜਿਹੜਾ ਸਰ ਵੋਟਰਾਂ ਨੂੰ ਲੁਭਾਉਣ ਦਾ ਕੀਤਾ ਜਾਂਦਾ ਉਹਨਾਂ ਵਾਸਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਜਾਊਗਾ ਸੋ ਕੈਂਡੀਡੇਟਸ ਦੇ ਵਿੱਚ ਮੈਂ ਦੱਸ ਰਿਹਾ ਸੀ ਕਿ ਸਾਡੀ ਜਿਹੜੀ ਫਲਾਈਂਗ ਸਕਵਾਡ ਟੀਮਾਂ ਨੇ ਐਂਡ ਸਟੈਟਿਕ ਸਰਵੇਲੈਂਸ ਟੀਮਾਂ ਨੇ ਇਹ ਹਲੇ ਵੀ ਅੱਜ ਵੀ ਰਾਤ ਨੂੰ ਵੀ ਆਪਰੇਸ਼ਨਲ ਰਹਿਣਗੀਆਂ ਐਂਡ ਕੱਲ ਵੀ ਪੂਰੇ ਦਿਨ ਆਪਰੇਸ਼ਨਲ ਰਹਿਣਗੀਆਂ ਤਾਕੀ ਕੋਈ ਵੀ ਸ਼ਿਕਾਇਤ ਆਦੀਏ ਤਾਂ ਇਮੀਡੀਏਟਲੀ ਰਿਸਪੌਂਡ ਕਰਨ ਐਂਡ ਸਾਰੇ ਫਲਾਈਂਗ ਸਕਵਾਡ ਦੇ ਉੱਤੇ ਕੈਮਰੇ ਲੱਗੇ ਹੋ ਨੇ ਜਿਨ੍ਹਾਂ ਦੀ ਵਿਜ਼ਿਬਿਲਟੀ ਰਿਕਾਰਡਿੰਗ ਇੱਥੇ ਵੀ ਹੁੰਦੀ ਹੈ ਸੀਓਫਿਸ ਵੀ ਹੁੰਦੀ ਹੈ ਤਾਂਕਿ ਕੋਈ ਵੀ ਜੇਕਰ ਇਸ ਟਾਈਪ ਦਾ ਆਏਗਾ ਤਾਂ ਉਹਦੀ ਪ੍ਰੋਪਰ ਰਿਕਾਰਡਿੰਗ ਕਰਕੇ ਇਮੀਡੀਏਟ ਐਫਆਰ ਐਕਸ਼ਨ ਲਿੱਤਾ ਜਾਏਗਾ ਅੱਜ ਪੂਰੀ ਰਾਤ ਗਸ਼ਤ ਕਰੇਗੀ ਫਲਾਈਂਗ ਸਕਵਾਡ ਐਂਡ ਇਹ ਫਲਾਈਂਗ ਸਕਵਾਡ ਦੀ ਜਿਹੜੀ ਡਿਊਟੀ 24 ਘੰਟੇ ਦੀ ਹੁੰਦੀ ਹੈ ਤਾਂ ਤਿੰਨ ਸ਼ਿਫਟਾਂ ਦੇ ਵਿੱਚ 8-8 ਘੰਟੇ ਦੀਆਂ ਸ਼ਿਫਟਾਂ ਦੇ ਵਿੱਚ ਤਿੰਨ-ਤਿੰਨ ਟੀਮਾਂ ਹਰੇਕ ਅਸੈਂਬਲੀ ਕੰਸਟਿਟੂਐਂਸੀ ਦੇ ਵਿੱਚ ਤੇ ਕਿਸੇ ਵੀ ਵਕਤ 33 ਫਲਾਈਂਗ ਸਕਵਡ ਟੀਮਾਂ ਜ਼ਿਲ੍ਹੇ ਦੇ ਵਿੱਚ ਮੁਸਤੈਦ ਰਹਿੰਦੀਆਂ ਨੇ ਐਂਡ ਇਹ 24 ਘੰਟੇ ਦੇ ਵਿੱਚ ਰਾਤ ਨੂੰ 2 ਵਜੇ ਵੀ 33 ਟੀਮਾਂ ਆਪਰੇਸ਼ਨਲ ਰਹਿੰਦੀਆਂ ਨੇ ਤਾਂਕਿ ਕੋਈ ਵੀ ਇਸ ਟਾਈਪ ਦੀ ਕੋਈ ਪੈਸੇ ਵੰਡਣ ਦੀ ਲਿੱਕਰ ਵੰਡਣ ਦੀ ਸ਼ਿਕਾਇਤ ਜੇ ਕਰ ਆਂਦੀ ਹੈ ਤਾਂ ਇਮੀਡੀਏਟਲੀ ਰਿਸਪੌਂਡ ਕੀਤਾ ਜਾਊਗਾ ਐਂਡ ਐਫ ਆਈ ਆਰ ਦਰਜ ਕੀਤੀ ਜਾਏਗੀ